ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Naaz Boutique channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੁਸੀਂ ਸਾਰੇ, ਠੀਕ ਹੈ ਜੀ। ਤੇ ਆਪਾਂ ਅੱਜ ਬਾਂਹ ਦਾ ਡਿਜ਼ਾਈਨ ਬਣਾਉਣ ਲੱਗੇ ਹੈਗੇ, ਠੀਕ ਹੈ। ਜੇ ਤੁਹਾਨੂੰ ਕੋਈ ਵੀ ਬਾਂਹ ਦਾ ਡਿਜ਼ਾਈਨ ਬਣਾਉਣਾ ਹੈ ਸਿੰਪਲ, ਇਹ ਸਿੰਪਲ ਡਿਜ਼ਾਈਨ ਬਣੂਗਾ, ਠੀਕ ਹੈ। ਜੇ ਤੁਸੀਂ ਇਹ ਬਣਾਉਣਾ ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋਗੇ। ਦੇਖੋ ਆਪਾਂ ਹੁਣ ਜਿਹੜੀ ਬਾਂਹ ਹੈਗੀ ਇਹਦੇ ਵੀ ਪ੍ਰੋਪਰ ਆਪਾਂ ਕਾਟ ਵਗੈਰਾ ਪਾ ਕੇ ਲਾਈਨਿੰਗ ਹੈ, ਠੀਕ ਹੈ, ਲਾਈਨਿੰਗ ਲਗਾ ਕੇ ਤੇ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲਿਆ ਜਿੰਨੀ ਆਪਾਂ ਨੂੰ ਬਾਂਹ ਚਾਹੀਦੀ ਹੈਗੀ, ਠੀਕ ਹੈ ਜੀ। ਇਹ ਦੇਖੋ ਹੁਣ ਆਪਾਂ ਨੂੰ ਇੰਨੀ ਬਾਂਹ ਆਪਾਂ ਨੂੰ ਚਾਹੀਦੀ ਹੈ ਰੈਡੀ, ਤੇ ਇਹਦੇ ਤੇ ਆਪਾਂ ਜਿਹੜੀ ਬਾਟਮ ਨਾਲ ਦਾ ਕੱਪੜਾ ਉਹ ਅਟੈਚ ਕਰਾਂਗੇ ਉੱਪਰ, ਠੀਕ ਹੈ। ਤੇ ਇਹ ਆਪਾਂ ਦੋ ਪੱਟੀਆਂ ਲੈ ਲਈਆਂ ਸੀ ਦੋਨੇ ਬਾਹਾਂ ਵਾਸਤੇ। ਇਹ ਮੇਰੇ ਕੋਲ ਹੈਗੇ ਜਿਹੜੇ ਇਹਦੀ ਚੌੜਾਈ ਹੈਗੀ, ਦੇਖੋ ਲੰਬਾਈ ਹੈ ਸੌਰੀ, ਇਹ ਹੈਗੀ ਆਪਣੇ ਕੋਲੇ ਪੌਣੇ ਤਿੰਨ, ਠੀਕ ਹੈ। ਤੇ ਆਪਾਂ ਇਹ ਦੋ ਇੰਚ ਹੈ ਜਿਹੜੀ ਰੈਡੀ ਰੱਖਣੀ ਹੈਗੀ, ਠੀਕ ਹੈ। ਤੇ ਇਹ ਆਪਾਂ ਇਹਦੀ ਲੇਸ ਲਗਾਵਾਂਗੇ। ਦੇਖੋ ਆਪਣੇ ਕੋਲੇ ਇਸ ਤਰ੍ਹਾਂ ਦੀ ਲੇਸ ਹੈਗੀ, ਇਹ ਵਾਲੀ ਹੈਗੀ, ਠੀਕ ਹੈ। ਤੇ ਇਹਨੂੰ ਹੁਣ ਆਪਾਂ ਦੇਖੋ ਜਦੋਂ ਆਪਾਂ ਰੱਖਾਂਗੇ ਤਾਂ ਇੰਨੀ ਇੰਨੀ ਆਪਾਂ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਜਿਹੜਾ ਡਿਸਟੈਂਸ ਹੈ ਉਹ ਦੋ ਇੰਚ ਦਾ ਰੱਖਾਂਗੇ, ਠੀਕ ਹੈ। ਬਾਕੀ ਨੂੰ ਆਪਾਂ ਫੋਲਡ ਕਰ ਦਾਂਗੇ ਇਸ ਤਰ੍ਹਾਂ। ਤੇ ਇਹ ਤੁਸੀਂ ਕੱਟ ਲੈਣੀ ਹੈ, ਜਿੰਨੀ ਚੌੜੀ ਤੁਸੀਂ ਰੱਖਣੀ ਹੈ ਉਨੀ ਤੁਸੀਂ ਰੱਖ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਹੈਗੀ। ਤੇ ਮੈਂ ਦੋ ਇੰਚ ਚੌੜੀ ਰੱਖੂੰਗੀ, ਠੀਕ ਹੈ। ਤੁਸੀਂ ਵੱਧ ਵੀ ਰੱਖ ਸਕਦੇ ਹੋ, ਘੱਟ ਵੀ ਰੱਖ ਸਕਦੇ ਹੋ। ਆਪਾਂ ਦੋ ਪੱਟੀਆਂ ਜਿਹੜੀਆਂ ਰੈਡੀ ਕਰ ਲਈਆਂ ਸੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹ ਇਹਦੇ ਉੱਪਰ ਲੇਸ ਵਗੈਰਾ ਕਿਸ ਤਰ੍ਹਾਂ ਲਗਾਉਣੀ ਹੈ। ਤੁਸੀਂ ਇਹ ਕੱਟ ਪਾ ਕੇ ਵੀ ਲਗਾ ਸਕਦੇ ਹੋ ਤੇ ਇਹਨੂੰ ਉੱਪਰ ਰੱਖ ਕੇ ਵੀ ਲਗਾ ਸਕਦੇ ਹੋ, ਠੀਕ ਹੈ। ਕੱਟ ਪਾ ਕੇ ਮੈਂ ਤਾਂ ਨਹੀਂ ਲਗਾਈ ਕਿਉਂਕਿ ਇਹਦੇ ਉੱਪਰ ਜਦੋਂ ਆਪਾਂ ਰੱਖਾਂਗੇ ਤਾਂ ਇਹ ਬਿਲਕੁਲ ਕੱਟ ਵਾਂਗੂ ਹੀ ਲੱਗੂਗੀ, ਠੀਕ ਹੈ। ਦੇਖੋ ਇਸ ਤਰ੍ਹਾਂ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਰਨਾ ਕਿਸ ਤਰ੍ਹਾਂ, ਠੀਕ ਹੈ ਜੀ। ਤੇ ਪਰ ਜਿਹੜੀ ਆਪਾਂ ਲੇਸ ਲਗਾਵਾਂਗੇ, ਆਹ ਪੱਟੀ ਲਗਾਵਾਂਗੇ, ਇਹ ਆਪਾਂ ਬਿਲਕੁਲ ਨੀਚੇ ਲਗਾਵਾਂਗੇ ਇੱਥੇ ਇਸ ਤਰ੍ਹਾਂ, ਠੀਕ ਹੈ। ਤੁਸੀਂ ਐਂ ਵਿਚਾਲੇ ਵੀ ਲਗਾ ਸਕਦੇ ਹੋ ਤੇ ਨੀਚੇ ਵੀ ਲਗਾ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਹੈ। ਦੇਖੋ ਇਹ ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਹੈ ਵੀ ਆਪਾਂ ਕਿਸ ਤਰ੍ਹਾਂ ਲਗਾਉਣੀ ਹੈ। ਹਾਂਜੀ, ਦੇਖੋ ਆਪਾਂ ਜਿਹੜੀ ਇਹ ਆਪਾਂ ਲੀਰ ਲਈ ਸੀ, ਠੀਕ ਹੈ, ਲਗਾਉਣ ਵਾਸਤੇ, ਉਹਦੇ ਤੇ ਆਪਾਂ ਹੁਣ ਦੇਖੋ ਇੱਥੋਂ ਆਪਾਂ ਡਿਸਟੈਂਸ ਹੈ ਜਿਹੜਾ ਉਹ ਦੋ ਦੋ ਇੰਚ ਰੱਖਣਾ ਹੈ, ਠੀਕ ਹੈ। ਅੱਧਾ ਇੰਚ ਇੱਧਰ ਰੱਖ ਲਿਆ ਵੱਧ, ਅੱਧਾ ਇੰਚ ਇੱਧਰ ਹੈ, ਠੀਕ ਹੈ। ਤੇ ਹੁਣ ਆਪਾਂ ਇਹਦੇ ਤੇ ਲੇਸ ਲਗਾਵਾਂਗੇ ਇਹ ਵਾਲੀ। ਦੇਖੋ ਪਹਿਲਾਂ ਆਪਾਂ ਲੇਸ ਲਗਾਉਣੀ ਹੈ ਇਹਦੇ ਤੇ, ਫਿਰ ਆਪਾਂ ਇੱਥੇ ਆਪਾਂ ਇਹਨੂੰ ਪੁੱਠਾ ਰੱਖ ਲੈਣਾ ਹੈਗਾ ਇਸ ਤਰ੍ਹਾਂ, ਠੀਕ ਹੈ। ਅੱਧਾ ਅੱਧਾ ਇੰਚ ਹੈ ਜਿਹੜਾ ਕੱਪੜਾ ਇੱਧਰ ਨੂੰ ਇੱਧਰ ਨੂੰ ਹੋਊਗਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰਾਂਗੇ।
ਹੁਣ ਆਪਾਂ ਦੂਜੀ ਸਾਈਡ ਵੀ ਇਸੇ ਤਰ੍ਹਾਂ ਹੀ ਲਗਾ ਲੈਣੀ ਹੈ ਪਹਿਲਾਂ। ਦੇਖੋ ਆਪਾਂ ਇਸ ਤਰ੍ਹਾਂ ਇਹ ਲਗਾ ਲਈ ਹੈ, ਠੀਕ ਹੈ। ਤੇ ਹੁਣ ਆਪਾਂ ਜਦੋਂ ਇਹਨੂੰ ਫੋਲਡ ਕਰਾਂਗੇ ਤਾਂ ਇਸ ਤਰ੍ਹਾਂ ਆਪਣੀ ਜਿਹੜੀ ਕਿਨਾਰੀ ਹੈਗੀ ਉਹ ਬਾਹਰ ਆ ਜਾਊਗੀ, ਦੇਖੋ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਪਹਿਲਾਂ ਇਹਨੂੰ ਤੁਸੀਂ ਇਹ 'ਤੇ ਪ੍ਰੈਸ ਵੀ ਕਰ ਸਕਦੇ ਹੋਗੇ, ਠੀਕ ਹੈ। ਹੁਣ ਦੇਖੋ ਇਸ ਤਰ੍ਹਾਂ ਆਪਾਂ ਦੋਨੇ ਇਹ ਕਰਾਂਗੇ ਤਾਂ ਆਪਣਾ ਜਿਹੜਾ ਇੱਥੋਂ ਹੈਗਾ ਕੱਪੜਾ ਇਹ ਆਪਣਾ ਦੋ ਦੋ ਇੰਚ ਰਹਿ ਜਾਊਗਾ। ਇਸ ਤਰ੍ਹਾਂ ਤੁਸੀਂ ਇਹਦੇ ਤੇ ਪ੍ਰੈਸ ਕਰ ਸਕਦੇ ਹੋਗੇ। ਤੇ ਆਪਾਂ ਇਹਦੇ ਤੇ ਹੁਣ ਜਾਂ ਤੁਸੀਂ ਸੀਨ ਲਗਾ ਸਕਦੇ ਹੋ। ਆਪਾਂ ਬਾਂਹ ਦੇ ਉੱਪਰ ਅਟੈਚ ਕਰਨ ਵੇਲੇ ਹੀ ਆਪਾਂ ਇਹਦੇ ਤੇ ਸੀਨ ਲਗਾਵਾਂਗੇ। ਦੇਖੋ ਆਪਣੇ ਕੋਲ ਹੁਣ ਇਹ ਬਾਂਹ ਹੈਗੀ, ਠੀਕ ਹੈ। ਇੱਥੋਂ ਆਪਾਂ ਫੋਲਡ ਕੀਤਾ ਹੋਇਆ ਜਿੰਨਾ ਜਿੰਨਾ ਆਪਾਂ ਫੋਲਡ ਕਰਨਾ ਸੀ। ਤੇ ਹੁਣ ਦੇਖੋ ਤੁਸੀਂ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ ਤੇ ਇਹ ਵਾਲੀ ਕਿਨਾਰੀ ਆਪਣੀ ਆ ਜੂਗੀ। ਦੇਖੋ ਇਸ ਤਰ੍ਹਾਂ ਆਪਾਂ ਹੁਣ ਇਹਦੇ ਤੇ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਦੇਖੋ ਹੁਣ ਆਪਣੀ ਇੱਕ ਸਾਈਡ ਲੱਗ ਗਈ ਹੈ ਸਿਲਾਈ ਤੇ ਹੁਣ ਆਪਾਂ ਦੂਜੀ ਸਾਈਡ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ।
ਲਓ ਜੀ, ਆਪਣੀ ਜਿਹੜੀ ਬਾਂਹ ਹੈ ਉਹ ਬਿਲਕੁਲ ਰੈਡੀ ਹੋ ਗਈ ਹੈ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਫੋਲਡ ਕਰਾਂਗੇ, ਇਸ ਤਰ੍ਹਾਂ ਆਪਣੀ ਬਾਂਹ ਹੈ ਜਿਹੜੀ ਰੈਡੀ ਹੋ ਗਈ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਸਮਝ ਆਈ ਹੋਣੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।